ਸਤਿ ਸ੍ਰੀ ਅਕਾਲ ਜੀ। ਇੱਕ ਖੁਸ਼ੀ ਦੀ ਸਾਂਝ ਤੁਹਾਡੇ ਨਾਲ ਪਾਉਣ ਲੱਗੇ ਹਾਂ। ਸ਼ਹੀਦ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਪਿੰਡ ਬੰਗੀ ਰੁੱਘੂ ਦੇ ਨੌਜਵਾਨਾਂ ਦੀ ਮੰਗ ਸੀ ਗਰਾਊਂਡ ਦੀ, ਤੇ ਉਹ ਅੱਜ ਪੂਰੀ ਹੋਈ ਹੈ। ਤੇ ਪੰਚਾਇਤ ਦਾ ਵੀ ਧੰਨਵਾਦ ਆ ਵੀ ਉਹਨਾਂ ਨੇ ਨੌਜਵਾਨਾਂ ਦੀ ਮੰਗ ਨੂੰ ਮੰਨਿਆ। ਸਭ ਤੋਂ ਵੱਡਾ ਧੰਨਵਾਦ ਹੈ ਜੀ ਇਹਨਾਂ ਨੌਜਵਾਨਾਂ ਦਾ, ਕਿਉਂਕਿ ਪਿੰਡ ਚੋਂ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਤਿਆਰੀ ਕਰਨੀ ਹੈ ਖੇਡਾਂ ਦੀ ਜਾਂ ਕਿਸੇ ਨੌਕਰੀ ਦੀ, ਤਾਂ ਉਹਨਾਂ ਨੂੰ ਨਾਲ ਦੇ ਪਿੰਡ ਚਾਰ ਪੰਜ ਕਿਲੋਮੀਟਰ ਜਾਣਾ ਪੈਂਦਾ ਸੀਗਾ ਸਵੇਰੇ ਸਵੇਰੇ ਮੋਟਰਸਾਈਕਲ ਤੇ ਜਾਂ ਸਾਈਕਲ ਤੇ। ਤੇ ਹੁਣ ਇਹ ਗਰਾਊਂਡ ਪਿੰਡ 'ਚ ਆ ਚੁੱਕਿਆ ਹੈ, ਤਾਂ ਉਹਨਾਂ ਨੂੰ ਪਿੰਡ 'ਚ ਤਿਆਰੀ ਕਰਨ ਲਈ ਆਸਾਨ ਹੋਵੇਗਾ। ਤੇ ਅਸੀਂ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਸਮੇਂ 'ਚ ਇਸ ਗਰਾਊਂਡ 'ਚੋਂ ਨੌਜਵਾਨ ਤਿਆਰ ਹੋ ਕੇ ਚੰਗੀਆਂ ਨੌਕਰੀਆਂ ਤੇ ਚੰਗੇ ਖਿਡਾਰੀ ਬਣਨ। ਬਾਕੀ ਧੰਨਵਾਦ ਹੈ ਸਾਰੇ ਹੀ ਨੌਜਵਾਨਾਂ ਦਾ ਜਿਨ੍ਹਾਂ ਨੇ ਇਸ ਕੰਮ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ। ਤੇ ਅੱਜ ਇਸ ਗਰਾਊਂਡ ਦੀ ਸਾਫ਼ ਸਫਾਈ ਹੈ ਜਿਹੜੀ ਉਹ ਚੱਲ ਰਹੀ ਹੈ, ਤੇ ਨੌਜਵਾਨ ਬੜੇ ਖੁਸ਼ੀ-ਖੁਸ਼ੀ ਇਸ ਗਰਾਊਂਡ ਨੂੰ ਆਪਣੇ ਇਸ ਗਰਾਊਂਡ ਨੂੰ ਸਾਫ਼ ਕਰ ਰਹੇ ਹੈ। ਤੇ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ, ਤੇ ਕਿਹੜੇ-ਕਿਹੜੇ ਪਿੰਡਾਂ 'ਚ ਗਰਾਊਂਡ ਹੈ ਉਹ ਵੀ ਕਮੈਂਟ ਕਰਿਓ ਜੀ।